ਪਲਾਜਾ ਨਾਭਾ ਪਟਿਆਲਾ ਰੋਡ ਤੇ ਅਸੀਂ ਖੜੇ ਹਾਂ ਤੇ ਅਸੀਂ ਕਿਸਾਨ ਯੂਨੀਅਨ ਵੱਲੋਂ
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਹਾਏ ਹਾਏ, ਖੱਟਰ ਸਰਕਾਰ, ਡਬਲ ਇੰਜਨ ਸਰਕਾਰ ਮੁਰਦਾਬਾਦ, ਕਿਸਾਨਾਂ ਤੇ ਅਤਿਆਚਾਰ ਕਰਨ ਵਾਲੀ ਬੀਜੇਪੀ ਸਰਕਾਰ ਮੁਰਦਾਬਾਦ, ਭਾਰਤੀ ਕਿਸਾਨ ਯੂਨੀਅਨ ਮਜ਼ਦੂਰ ਏਕਤਾ ਜਿੰਦਾਬਾਦ।
ਇੰਦਰ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਤੁਹਾਡੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਉੱਚੀ ਬੋਲਿਓ।
ਤਾਂ
ਤੇ ਕਿਸ ਤਰ੍ਹਾਂ ਧਰਨਾ ਜਿਹੜਾ ਤੁਹਾਡਾ ਚੱਲ ਰਿਹਾ, ਜਿਵੇਂ ਖਨੌਰੀ ਬਾਰਡਰ ਤੇ ਚੱਲਦਾ, ਸ਼ੰਭੂ ਬਾਰਡਰ ਤੇ ਚੱਲਦਾ, ਤੁਸੀਂ ਉਰੇ ਘੇਰ ਰੱਖਿਆ, ਤੇ ਮਤਲਬ ਕੀ ਰੌਲਾ ਕੀ ਹੈ ਹੁਣ ਉਰੇ ਆਇਆ, ਕੀ ਰੌਲਾ?
ਰੌਲਾ ਇਹ ਹੈ ਜੀ, ਜਿਹੜਾ ਹਰਿਆਣਾ ਸਰਕਾਰ ਨਾਲ ਮੋਰਚਾ, ਉਹਨੇ ਪੰਜਾਬ ਦੇ ਟੋਲ ਟੈਕਸ ਇੱਕ ਰੋਸ ਵੱਲੋਂ ਵੀ ਸਾਡੇ ਨਿਹੱਥੇ ਬੱਚਿਆਂ ਦੇ ਉੱਤੇ ਜਿਹੜਾ ਇੰਨਾ ਹਰਿਆਣਾ ਸਰਕਾਰ, ਬੀਜੇਪੀ ਸਰਕਾਰ ਵੱਲੋਂ ਜ਼ੁਲਮ ਕੀਤਾ ਜਾ ਰਿਹਾ।
ਠੀਕ।
ਦੱਸੋ ਕੀ ਅਸੀਂ ਹਿੰਦੁਸਤਾਨ ਦੇ ਵਸਨੀਕ ਨਹੀਂ ਹੈਗੇ ਜਾਂ ਅਸੀਂ ਕੋਈ ਬਾਹਰਲੇ ਆ? ਇਹ ਇੰਨਾ ਤਾਂ ਇਹਨਾਂ ਨੇ ਬਾਰਡਰ ਦੇ ਉੱਤੇ, ਪਾਕਿਸਤਾਨ ਔਰ ਚਾਈਨਾ ਦੇ ਬਾਰਡਰ ਦੇ ਉੱਤੇ ਸਖਤੀ ਨਹੀਂ ਕੀਤੀ ਜਿੰਨਾ ਇਹਨਾਂ ਨੇ ਹਰਿਆਣਾ ਪੰਜਾਬ ਇੱਕ ਸਾਨੂੰ ਤਾਂ ਇੱਕ ਮਤਰੇਈ ਮਾਂ ਵਾਲਾ ਕੰਮ ਕਰਤਾ ਇਹਨਾਂ ਨੇ ਸਾਡੇ ਨਾਲ।
ਇੱਕ ਗੱਲ ਹੋਰ ਵੀ ਨਿਕਲ ਕੇ ਆਉਂਦੀ ਹੈ, ਜਿਵੇਂ ਅਸੀਂ ਕੱਲ੍ਹ ਖਨੌਰੀ ਬਾਰਡਰ ਤੇ ਜਾ ਕੇ ਆਏ ਹਾਂ, ਉੱਥੇ ਦੀ ਜਿਹੜੇ ਹਾਲਾਤ ਨੇ ਉਹ ਲੋਕਾਂ ਨੂੰ ਦਿਖਾਏ ਨੇ। ਉੱਥੇ ਇੱਕ ਗੱਲ, ਜਿਹੜੇ ਜੈ- ਗ- ਗੋਲੇ ਛੱਡੇ ਜਾ ਰਹੇ, ਉਹਨਾਂ ਦੀ ਗੈਸ ਇੰਨੀ ਜ਼ਹਿਰੀਲੀ ਹੈ, ਉਹ ਨੱਕ ਨੂੰ ਵੀ ਚੜ੍ਹਦੀ ਹੈ, ਅੱਖਾਂ ਨੂੰ ਬਹੁਤ ਇਫੈਕਟ ਪੈਂਦਾ ਉਹਦਾ।
ਦੇਖੋ, ਕੁੱਲ ਮਿਲਾ ਕੇ ਅਸੀਂ ਤਾਂ ਆਪਣੀ ਗੱਲ ਕਰਦੇ ਹਾਂ ਜੀ, ਜਿਹੜਾ ਜ਼ੁਲਮੀ ਹੁੰਦਾ ਉਹ ਜ਼ੁਲਮ ਕਰਦਾ ਹੀ ਕਰਦਾ, ਲੇਕਿਨ ਅਸੀਂ ਨਿਹੱਥੇ ਆ, ਅਸੀਂ ਪੀਸਫੁੱਲ ਆਪਣਾ ਰਾਜਾ ਜਿਹੜਾ ਸਾਡੇ ਅੱਜ ਨਰਿੰਦਰ ਮੋਦੀ ਸਾਡਾ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ, ਅਸੀਂ ਤਾਂ ਰਾਜਾ ਹੀ ਕਹਾਂਗੇ, ਅਸੀਂ ਪ੍ਰਜਾ, ਅਸੀਂ ਆਪਣੇ ਰਾਜੇ ਕੋਲ ਇੱਕ ਫਰਿਆਦ ਲੈ ਕੇ ਜਾ ਰਹੇ ਹਾਂ ਪੀਸਫੁੱਲ, ਖਾਲੀ ਹੱਥ, ਆਹ ਝੰਡੇ ਨੇ ਸਿਰਫ ਸਾਡੇ ਕੋਲ।
ਹੂੰ, ਠੀਕ ਹੈ।
ਤਾਂ ਉਹ ਇਹ ਫੇਰ ਵੀ ਸਾਡੇ ਨਾਲ ਇੰਨੀ ਖੱਟਰ ਸਰਕਾਰ ਜਿਹੜੀ ਆ, ਬੀਜੇਪੀ ਹਰਿਆਣਾ ਡਬਲ ਇੰਜਨ ਸਰਕਾਰ ਨੇ ਸਾਨੂੰ ਸਾਡੇ ਤੇ ਸਿੱਧੀਆਂ ਗੋਲੀਆਂ ਚਲਾਈ। ਸਾਨੂੰ ਸਮਝ ਨਹੀਂ ਲੱਗ ਰਹੀ ਵੀ ਇਹ ਕੀ ਕਹਿ ਸੰਦੇਸ਼ ਦੇਣਾ ਚਾਹੁੰਦਾ।
ਨਹੀਂ, ਤੁਸੀਂ ਤੁਸੀਂ ਦਿੱਲੀ ਜਾਣਾ ਮੰਗਦੇ ਹੋ ਵੀ ਦਿੱਲੀ ਜਾਣਾ ਅਸੀਂ ਨੇ, ਕੂਚ ਕਰਨਾ ਦਿੱਲੀ, ਉਹ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ ਕਿਸਾਨਾਂ ਨੂੰ।
ਸਾਡੀਆਂ ਚਾਰ ਜਥੇਬੰਦੀਆਂ ਦਾ ਇਹ ਇਕੱਠ ਹੈ ਜੀ ਉੱਥੇ, ਜਿਹੜੇ ਦਿੱਲੀ ਜਾਣਾ ਚਾਹੁੰਦੇ ਨੇ, ਲੇਕਿਨ ਜਿਹੜਾ ਬੱਤੀ ਜਥੇਬੰਦੀਆਂ ਸਾਡੇ ਟੋਲ ਟੈਕਸਾਂ 'ਤੇ ਬੈਠੀਆਂ ਨੇ, ਉਹ ਇਸ ਕਰਕੇ ਬੈਠੀਆਂ ਨੇ ਵੀ ਸਾਡੇ ਜਿਹੜੇ ਬੱਚੇ ਯੰਗ ਨੇ, ਜਿਨ੍ਹਾਂ 'ਤੇ ਤਸ਼ੱਦਦ ਹੋਇਆ, ਸਿੱਧੀਆਂ ਗੋਲੀਆਂ ਚੱਲੀਆਂ, ਕੱਲ੍ਹ ਇੱਕ ਬੱਚੇ ਦੀ ਮੌਤ ਹੋ ਗਈ, ਉਸ ਤੋਂ ਪਹਿਲਾਂ ਇੱਕ ਸਾਡੇ ਦੋ ਸ਼ਹੀਦ ਹੋ ਗਏ।
ਠੀਕ ਹੈ। ਠੀਕ ਹੈ।
ਇਹਨਾਂ ਚੀਜ਼ਾਂ ਦੀ ਲੋੜ ਕੀ ਹੈ? ਅਸੀਂ ਸਾਨੂੰ ਸਾਡਾ ਕਸੂਰ ਤਾਂ ਦੱਸੋ। ਐਮ ਐਸ ਪੀ ਸਾਨੂੰ ਨਹੀਂ ਦਿੱਤੀ ਜਾ ਰਹੀ ਹੈਂ, ਨਸ਼ੇ ਸਾਡੇ ਇੱਥੇ ਲਿਆ ਕੇ, ਮੈਨੂੰ ਇਹ ਦੱਸੋ ਵੀ ਬਾਰਡਰ ਤੋਂ ਚਿੜੀ ਨਹੀਂ ਲੰਘ ਸਕਦੀ, ਨਸ਼ਾ ਕਿਵੇਂ ਆਉਂਦਾ? ਇਹ ਸਾਰੀਆਂ ਚੀਜ਼ਾਂ ਦੇ ਵਿੱਚ ਪਿਸਤਾ ਆਫਟਰ ਆਲ ਅਸੀਂ ਪਿੰਡਾਂ ਵਾਲੇ ਕਿਸਾਨ ਜਿਹੜੇ ਨੇ, ਅਸੀਂ ਇੱਕ ਹਰ ਬੰਦੇ ਦੇ ਮੂੰਹ ਦੇ ਵਿੱਚ ਅਨਾਜ ਪਾਉਂਦੇ ਹਾਂ, ਅਨਾਜ ਦੀ ਪੈਦਾਵਾਰ ਕਰਦੇ ਹਾਂ। ਪੈਸਟੀਸਾਈਡ ਜਿਹੜੇ ਸਾਡੇ ਸਪਰੇਆਂ ਨੇ, ਉਹ ਇਹ ਸਰਕਾਰਾਂ ਦੁਆਰਾ ਦਿੱਤੀਆਂ ਜਾਂਦੀਆਂ ਨੇ। ਮੰਡੀਆਂ ਦਾ ਬੁਰਾ ਹਾਲ ਕੀਤਾ ਜਾ ਰਿਹਾ, ਮੰਡੀਆਂ ਖਤਮ ਕੀਤੀਆਂ ਜਾ ਰਹੀਆਂ ਨੇ, ਸਾਡੇ ਘਰਾਂ ਦੇ ਵਿੱਚ ਲੋਹਾ ਵਾੜਿਆ ਜਾ ਰਿਹਾ ਕਿਸੇ ਵੀ ਰੂਪ ਦੇ ਵਿੱਚ, ਇਹ ਜੀ ਮਸ਼ੀਨਰੀ ਆ, ਇਹ ਆ, ਉਹ ਆ। ਲੇਕਿਨ ਕਹਿਣ ਦਾ ਭਾਵ ਅਸੀਂ ਇਹਨਾਂ ਨੂੰ ਇੱਕ ਉਹ ਖੂਹ ਆ ਜਿਹੜੇ ਰੋਜ਼ ਪਾਣੀ ਦਿੰਦੇ ਆ, ਲੇਕਿਨ ਇਹ ਉਸ ਖੂਹ ਦੇ ਵਿੱਚ ਹੀ ਜ਼ਹਿਰ ਪਾ ਰਹੇ ਨੇ, ਸਾਨੂੰ ਮਾਰਨਾ ਚਾਹੁੰਦੇ ਨੇ।
ਫਿਰ ਇਹ ਕਦੋਂ ਕਦੋਂ ਤੱਕ ਕਦੋਂ ਤੱਕ ਫ੍ਰੀ ਕੀਤੇ ਹੋਏ ਟੋਲ ਪਲਾਜ਼ੇ ਇਹ?
ਇਹ ਅੱਜ ਸ਼ਾਮ ਚਾਰ ਵਜੇ ਤੱਕ ਟੋਲ ਪਲਾਜ਼ੇ ਫ੍ਰੀ ਨੇ ਪਬਲਿਕ ਵਾਸਤੇ। ਬਾਕੀ ਜਿਵੇਂ ਕੱਲ੍ਹ ਹੋਇਆ ਵੀ ਇੱਕ ਸਾਡਾ ਨੌਜਵਾਨ ਬਠਿੰਡੇ ਮੁੰਡਾ ਬਠਿੰਡੇ ਦਾ ਮੁੰਡਾ ਮਾਰਿਆ ਗਿਆ, ਤਾਂ ਇਹ ਹੋ ਸਕਦਾ ਹੋਰ ਦੋ ਕੁ ਵਜੇ ਤੱਕ ਸਾਡੇ ਕੋਲ ਆਦੇਸ਼ ਆਵੇ ਵੀ ਅਸੀਂ ਖਾਲੀ ਕਰਨੇ ਜਾਂ ਇਹ ਵਧੇ।
ਬਠਿੰਡੇ ਸ਼ਹਿਰ ਮੈਂ ਜੋ ਜਥੇ ਜਥੇਬੰਦੀਆਂ ਦਾ ਆਦੇਸ਼ ਆਊਗਾ ਉਹ ਕਰਨਾ ਤੁਸੀਂ ਨੇ।
ਹਾਂਜੀ ਹਾਂ, ਹਾਂਜੀ ਹਾਂ,
ਤੇ ਇੱਕ ਤੁਸੀਂ ਮੈਨੂੰ ਅੱਜ ਫੋਨ ਤੇ ਵੀ ਆਪਣੀ ਗੱਲ ਹੋਈ ਹੈ ਸੁਬਾਹ, ਤੇ ਤੁਸੀਂ ਕਹਿ ਰਹੇ ਹੋ ਵੀ ਅਸੀਂ ਇੱਧਰ ਪਟਿਆਲੇ ਨੂੰ ਵੀ ਘੇਰਨਾ।
ਹਾਂਜੀ ਪਟਿਆਲੇ ਇੱਕ,
ਤੁਸੀਂ ਇੱਕ ਹੋਰ ਗੱਲ ਸੁਣ ਸਕਦੇ ਹੋ ਵੀ ਬਾਈ ਨੇ ਅੱਜ ਦੱਸਿਆ ਵੀ ਅਸੀਂ ਪਟਿਆਲੇ ਕੈਪਟਨ ਅਮਰਿੰਦਰ ਦੀ ਕੈਪਟਨ ਅਮਰਿੰਦਰ ਦੀ ਕੋਠੀ ਘੇਰਨਗੇ।
ਹਾਂਜੀ ਚਾਰ ਦਿਨ ਹੋ ਗਏ ਜੀ ਅਸੀਂ ਘੇਰੀ ਹੋਈ ਆ, ਚਾਰ ਦਿਨ ਹੋ ਗਏ ਘੇਰੀ ਹੋਈ ਆ।
ਅੱਛਾ, ਚਾਰ ਦਿਨ ਹੋ ਗਏ।
ਪਲੱਸ ਅਸੀਂ ਜਿਹੜੇ ਪਟਿਆਲਾ ਬੀਜੇਪੀ ਪ੍ਰਧਾਨ ਨੇ ਉਹਨਾਂ ਦੀ ਕੋਠੀ ਵੀ ਘੇਰੀ ਹੋਈ ਆ, ਔਰ ਆਲ ਪੰਜਾਬ ਦੇ ਵਿੱਚ ਬੱਤੀ ਜਥੇਬੰਦੀਆਂ ਜਿੰਨੇ ਵੀ ਬੀਜੇਪੀ ਦੇ ਹੈੱਡ ਨੇ, ਜਿਹੜੇ ਜਿਹਨੂੰ ਆਪਾਂ ਕਹਿੰਦੇ ਹਾਂ ਵੀ ਪ੍ਰਧਾਨ ਨੇ, ਉਹਨਾਂ ਦੀਆਂ ਕੋਠੀਆਂ ਘੇਰੀਆਂ ਹੋਈਆਂ ਨੇ।
ਠੀਕ ਹੈ ਜੀ, ਠੀਕ ਹੈ।
ਅਸੀਂ ਇਹ ਸਾਡੇ ਬੱਚਿਆਂ 'ਤੇ ਜਿਹੜਾ ਨਜਾਇਜ਼ ਕੀਤਾ ਜਾ ਰਿਹਾ ਉਹਦੇ ਵਿਰੋਧ 'ਚ।
ਅੱਜ ਆਏ ਦੱਸੋ, ਅੱਜ ਆਏ ਦੱਸੋ, ਕੈਪਟਨ ਹੈ, ਕੈਪਟਨ ਆਇਆ ਦੱਸੋ ਵੀ ਅੱਜ ਵੀ।
ਅੱਜ ਹੁਣ ਜਿਵੇਂ ਹੁਣ ਸਾਡੀ ਸਾਡੀ ਜਥੇਬੰਦੀ ਰਾਤ ਦੀ ਡਿਊਟੀ ਸੀ, ਤਿੰਨ ਜਥੇਬੰਦੀਆਂ ਇੱਥੇ ਰਾਤ ਰਹੀਆਂ ਨੇ, ਤਾਂ ਹੁਣ ਸਾਡੇ ਇੱਥੇ ਦੂਜੀ ਟੀਮ ਆ ਜਾਏਗੀ ਔਰ ਸਾਡੀ ਡਿਊਟੀ ਕੈਪਟਨ ਦੀ ਕੋਠੀ 'ਤੇ ਆ, ਕੈਪਟਨ ਅਮਰਿੰਦਰ ਦੀ ਕੋਠੀ 'ਤੇ ਆ।
ਠੀਕ ਠੀਕ ਹੈ।
ਹੁਣ ਅਸੀਂ ਉੱਥੇ ਜਾਵਾਂਗੇ ਤਾਂ ਉੱਥੇ ਸਾਡਾ ਸਟੇਜ ਲੱਗੀ ਹੋਈ ਆ, ਉੱਥੇ ਸਾਰਾ ਕੁਛ ਆ। ਅਸੀਂ ਉੱਥੇ ਵਿਰੋਧ ਜਿਹੜਾ ਕੈਪਟਨ ਸਾਹਿਬ ਦੇ ਖਿਲਾਫ ਤਾਂ ਵਿਰੋਧ ਹੈਗਾ ਹੀ ਹੈਗਾ, ਲੇਕਿਨ ਸਾਡੀ ਮਹਾਰਾਣੀ ਪ੍ਰੀਤ ਕੌਰ ਜਿਹੜੀ ਸਾਡੀ ਐਮ ਪੀ ਆ ਉਹਦੇ ਵੀ ਖਿਲਾਫ ਹੈ।
ਹੂੰ ਓਕੇ,
ਇਹ ਨਾ ਕਹੋ ਵੀ ਹਾਂ ਜੀ ਕੈਪਟਨ ਦੇ ਇਕੱਲੇ ਦੇ ਖਿਲਾਫ ਹੈ, ਮੈਡਮ ਦੇ ਵੀ ਖਿਲਾਫ ਹੈ, ਕਿਉਂਕਿ ਸਾਡੇ ਜਿਹੜੇ ਤੇਰਾਂ ਐਮ ਪੀ ਹੁਣ ਤੱਕ ਜਿੱਤੇ ਹੋਏ ਸੀ, ਅੱਜ ਤੱਕ ਹੈਗੇ ਨੇ ਪ੍ਰੈਜ਼ੈਂਟ, ਉਹਨਾਂ ਨੇ ਵੀ ਸਾਡੀ ਕਦੇ ਆਵਾਜ਼ ਨਹੀਂ ਸੁਣੀ।
ਹਾਂ ਓਕੇ, ਕੱਟ ਕੇ ਕੱਟ ਕੇ ਕੱਟ
ਤਾਂ ਇਹ ਸਾਰਾ ਕੁਝ ਕਰਦੇ ਹੋਏ ਤਾਂ ਸਾਡੀ ਮਜਬੂਰੀ ਆ ਭਰਾਵੋ, ਸਾਡੀ ਜਿਹੜੀ ਹੱਥ ਜੋੜ ਕੇ ਬੇਨਤੀ ਆ, ਅਸੀਂ ਹਰੇਕ ਨੂੰ ਅਨਾਜ ਦਿੰਦੇ ਹਾਂ, ਲੇਕਿਨ ਸਾਡੇ ਨਾਲ ਧੱਕਾ ਹੋ ਰਿਹਾ।
ਕੱਟ ਕੱਟੇ। ਹਾਂਜੀ, ਇੱਕ ਬਾਈ ਨੂੰ ਆਪਾਂ ਪੁੱਛਾਂਗੇ ਬਾਈ ਦਾ ਉਹਦਾ ਕੀ ਹੈ, ਕਿਸਾਨ ਕਿਹੜੀ ਕਿਸਾਨ ਯੂਨੀਅਨ ਵੱਲੋਂ ਵੀ?
ਦੇਖੋ, ਭਾਰਤੀ ਕਿਸਾਨ ਯੂਨੀਅਨ ਦੇ ਅਸੀਂ ਮੈਂਬਰ ਹਾਂ, ਉਹਦੇ ਵਿੱਚ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਦਾ ਮੈਂ ਬਲਾਕ ਪ੍ਰਧਾਨ ਆ ਜੀ ਨਾਭਾ।
ਠੀਕ ਹੈ ਜੀ।
ਔਰ ਇਹ ਦੇਖੋ, ਅਸੀਂ ਪ੍ਰਧਾਨਗੀ ਆ ਅਹੁਦਿਆਂ ਦੀ ਸਾਨੂੰ ਉਹ ਨਹੀਂ ਹੈਗਾ, ਅਸੀਂ ਸਿਪਾਹੀ ਆ।
ਇੱਕ ਤੁਹਾਡੇ ਨਾਲ ਹੋਰ ਗੱਲ ਸਾਂਝੀ ਕਰਨੀ ਆ, ਤੁਸੀਂ ਵੀ ਕਿਸਾਨ ਹੋ, ਤੁਹਾਨੂੰ ਨਹੀਂ ਆਫਰ ਊਫਰ ਆਈ ਵੀ ਤੁਹਾਨੂੰ ਕਿਤੋਂ ਐਮ ਐਲ ਏ ਬਣਾ ਦਿੰਦੇ ਆ, ਟਿਕਟ ਦੇ ਦਿੰਦੇ ਆ? ਤੁਸੀਂ ਪਹਿਲਾਂ ਵੀ ਸੰਘਰਸ਼ ਕੀਤਾ, ਹੁਣ ਵੀ ਤੁਸੀਂ ਇਸ ਟਾਈਮ ਨਾਭਾ ਟੋਲ ਪਲਾਜ਼ਾ ਜਿਹੜਾ ਪਟਿਆਲੇ ਨੂੰ ਜਾਂਦੇ ਆ, ਤੁਹਾਨੂੰ ਨਹੀਂ ਆਫਰ ਊਫਰ ਆਈ ਕੋਈ? ਜਿਵੇਂ ਪਹਿਲਾਂ ਕਈ ਲੈ ਵੀ ਗਏ ਸੀ, ਗੁੱਸਾ ਨਾ ਕਰਿਓ ਮੇਰੀ ਗੱਲ, ਉਹ ਵੀ ਕਈ ਨਿਕਲੇ ਨੇ ਹਨਾ?
ਨਹੀਂ, ਗੁੱਸੇ ਵਾਲੀ ਗੱਲ ਨਹੀਂ ਹੈਗੀ।
ਹਾਂ
ਦੇਖੋ, ਇਨਸਾਨ ਆ, ਇਨਸਾਨ ਦੀ ਫਿਤਰਤ ਹੁੰਦੀ ਆ।
ਹੂੰ
ਅਸੀਂ ਸੰਘਰਸ਼ੀ ਆ।
ਠੀਕ ਹੈ,
ਸਾਡੇ ਬਜ਼ੁਰਗ ਕਾਮਾਗਾਟਾ ਮਾਰੂ ਤੋਂ ਲੈ ਕੇ ਹੁਣ ਤੱਕ ਸੰਘਰਸ਼ ਕਰਦੇ ਆ ਰਹੇ ਹਾਂ। ਅਸੀਂ ਸੰਘਰਸ਼ੀ ਹੀ ਰਹਿਣਾ ਚਾਹੁੰਦੇ ਹਾਂ।
ਠੀਕ ਹੈ, ਠੀਕ ਹੈ।
ਆਹ ਸਾਡੀਆਂ ਕੁਛ ਜਥੇਬੰਦੀਆਂ ਨੇ ਉਸ ਟਾਈਮ, ਮੈਂ ਗਲਤੀ ਕਹੂੰਗਾ ਉਸ ਨੂੰ, ਬਹੁਤ ਵੱਡੀ ਗਲਤੀ ਕੀਤੀ ਹੈ, ਜਿਹੜਾ ਅੱਜ ਉਹ ਸਾਨੂੰ ਅੱਖਾਂ ਨਾਲ ਚੁਗਣੀ ਪੈ ਰਹੀ ਹੈ।
ਹੂੰ
ਪਿੰਡਾਂ ਦੇ ਵਿੱਚ ਸਾਨੂੰ ਕਿਹਾ ਜਾਂਦਾ ਵੀ ਯਾਰ ਤੁਹਾਡਾ ਸਾਥ ਦੇਵਾਂਗੇ ਤਾਂ ਤੁਸੀਂ ਫੇਰ ਇਲੈਕਸ਼ਨ ਲੜੋਗੇ।
ਹਾਂ।
ਨਹੀਂ, ਮੈਂ ਦੱਸਣਾ ਚਾਹੁੰਦਾ ਵੀ ਉਹ ਸਾਡੇ ਚਾਰ ਜਥੇਬੰਦੀਆਂ ਹੀ, ਪੰਜਵੀਂ ਰਾਜੇਵਾਲ ਦੀ, ਵੀ ਇਹ ਪੰਜ ਜਥੇਬੰਦੀਆਂ ਇਲੈਕਸ਼ਨ ਲੜੀਆਂ ਨੇ।
ਹੂੰ
ਉਹਦੇ 'ਚ ਰਾਜੇਵਾਲ ਜਿਹੜੀ ਜਥੇਬੰਦੀ ਆ ਉਹ ਮਾਫੀ ਮੰਗ ਗਈ ਤਾਂ ਉਹ ਸਾਡੇ 'ਚ ਦੁਬਾਰਾ ਮਰਜ ਹੋ ਗਏ, ਲੇਕਿਨ ਚਾਰ ਜਥੇਬੰਦੀਆਂ, ਇਹ ਉਹੀ ਚਾਰ ਜਥੇਬੰਦੀਆਂ ਉੱਥੇ ਬੈਠੀਆਂ ਨੇ ਜਿਨ੍ਹਾਂ ਨੇ ਇਲੈਕਸ਼ਨ ਲੜੀ ਆ ਤੇ ਹਾਰੇ ਨੇ।
ਕਿੱਥੇ ਬੈਠੇ, ਕਿੱਥੇ ਬੈਠੇ ਨੇ?
ਇਹ ਖਨੌਰੀ ਬੈਠੇ ਨੇ ਜੀ ਆਪਣੇ ਨਾ, ਉਹ ਚਾਰ ਜਥੇਬੰਦੀਆਂ ਹੀ ਵਿਰੋਧ ਕਰ ਰਹੀਆਂ ਨੇ।
ਮਤਲਬ ਹੁਣ ਹੁਣ ਤੁਹਾਡੇ ਨਾਲ ਨੇ ਉਹ? ਹੂੰ
ਉਹਨਾਂ ਨੇ ਸਾਡੇ ਸੰਯੁਕਤ ਮੋਰਚੇ ਤੋਂ ਇਲਾਵਾ ਉਹਨਾਂ ਨੇ ਅਲੱਗ ਗੈਰ ਰਾਜਨੀਤੀ ਨਾਮ ਦੇ ਕੇ ਜਦ ਕੋ ਇਲੈਕਸ਼ਨ ਲੜੇ ਹੋਏ ਨੇ।
ਅੱਛਾ। ਹੂੰ ਹੂੰ ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਜਥੇਬੰਦੀਆਂ ਦੇ ਕੁਝ ਪਹਿਲਾਂ ਜਿੱਤ ਕੇ ਆਏ ਸੀ ਮੋਰਚਾ, ਉਹ ਤੋਂ ਬਾਅਦ ਟਿਕਟਾਂ ਲੜ ਕੇ ਇਲੈਕਸ਼ਨ ਵੀ ਲੜਿਆ, ਕਈ ਪਾਰਟੀਆਂ ਵੀ ਚੇਂਜ ਹੋ ਗਿਆ, ਪਰ ਬਾਈ ਕਹਿ ਰਿਹਾ ਵੀ ਸਾਡਾ ਉਹਨਾਂ ਨਾਲ ਉਹਨਾਂ ਤੋਂ ਗਲਤੀ ਹੋਈ ਹੈ।
ਤਾਂ
ਇਸ ਤਰ੍ਹਾਂ ਦੀ ਆਪਾਂ ਗੱਲ ਕਰਦੇ।
ਦੇਖੋ, ਹੈ ਤਾਂ ਦੇਖੋ ਜੀ ਇਨਸਾਨ ਆ, ਇਨਸਾਨ ਤੋਂ ਗਲਤੀਆਂ ਹੁੰਦੀਆਂ, ਇਨਸਾਨ ਗਲਤੀਆਂ ਦਾ ਪੁਤਲਾ ਹੈਗੇ।
ਹੂੰ ਹੂੰ
ਉਹ ਸਾਡੇ ਭਰਾ ਨੇ, ਲੇਕਿਨ ਉਹਨਾਂ ਨੇ ਇਲੈਕਸ਼ਨ ਲੜ ਕੇ ਜਿਹੜੀ ਗਲਤੀ ਕਰੀ ਆ, ਕੋਈ ਗੱਲ ਨਹੀਂ।
ਠੀਕ ਹੈ।
ਅਸੀਂ ਹੁਣ ਵੀ ਦੇਖੋ, ਸਾਡਾ ਦਿਲ ਦਰਿਆ ਜੀ, ਅਸੀਂ ਕਿਸਾਨ ਆ, ਸਾਨੂੰ ਕਹਿ ਅਸੀਂ ਕਹਿੰਦੇ ਆ ਵੀ ਸਾਡੇ ਕੋਲ ਵੀ ਕੁਛ ਵੀ ਆ, ਅਸੀਂ ਸਾਡੇ ਦਰ 'ਤੇ ਜਿਹੜਾ ਵੀ ਆਇਆ ਅਸੀਂ ਉਸ ਨੂੰ ਕਦੇ ਵੀ ਖਾਲੀ ਹੱਥ ਨਹੀਂ ਮੋੜਿਆ। ਅਸੀਂ ਹੁਣ ਵੀ ਕਹਿੰਦੇ ਆ ਵੀ ਅਸੀਂ ਇੱਕ ਆ, ਅਸੀਂ ਇਕਜੁੱਟ ਹਾਂ। ਠੀਕ ਹੈ, ਮਨ ਮੁਟਾਓ ਆਪਸ 'ਚ ਹੈਗੇ ਨੇ ਵੀ ਤੁਸੀਂ ਇਲੈਕਸ਼ਨ ਗਲਤ ਲੜੀ, ਲੜਨੀ ਨਹੀਂ ਸੀ ਚਾਹੀਦੀ, ਪਰ ਠੀਕ ਆ, ਉਹਨਾਂ ਦੀ ਆਪਣੀ ਸੋਚ ਆ।
ਹੂੰ
ਉਹ ਪ੍ਰਧਾਨ ਆਪਣੀ ਸਟੇਜ ਉਹਨਾਂ ਦੀ ਸਭ ਤੋਂ ਸਾਡੇ ਤੋਂ।
ਤੋ ਤੁਸੀਂ ਇਹ ਵੀ ਇੱਕ ਸੋਸ਼ਲ ਵਰਕਰ ਹੋ ਨਾਭੇ ਸ਼ਹਿਰ ਦੇ ਵੀ, ਉਹ ਵੀ ਪੰਜਾਬ ਦੇ, ਬਲਾ ਤੁਹਾਨੂੰ ਮੈਂ ਪਹਿਲਾਂ ਵੀ ਗੱਲ ਕਹੀ ਹੈ, ਤੁਹਾਨੂੰ ਨਹੀਂ ਕੋਈ ਆਫਰ ਆਈ ਮੂਹਰੇ ਐਮ ਕਿਸੇ ਨੇ ਐਮਪੀ ਐਮਪੀ ਦੀ ਦਿੱਤੀ ਹੋਵੇ ਵੀ ਐਮਪੀ ਲੜ ਲੈ?
ਦੇਖੋ, ਆਫਰ ਆਫਰਾਂ ਸਾਡੇ ਕੋਲ ਆਉਂਦੀਆਂ ਰਹਿੰਦੀਆਂ ਨੇ, ਲੇਕਿਨ ਜਿਵੇਂ ਤੁਸੀਂ ਮੈਨੂੰ ਪਹਿਲਾਂ ਹੀ ਕਹਿਤਾ ਵੀ ਹਾਂ ਜੀ ਸੋਸ਼ਲ, ਆਪਾਂ ਵੀਰਾ ਸੇਵਾਦਾਰ ਹੀ ਠੀਕ ਆ।
ਠੀਕ ਹੈ, ਇੱਧਰ ਨੂੰ ਲਵੋ। ਹੂੰ ਠੀਕ ਹੈ।
ਤੁਸੀਂ ਇੱਥੇ ਵੀ ਮੇਰਾ ਪੁੱਛਦੇ ਅਹੁਦਾ ਕੀ ਆ, ਮੈਂ ਹੁਣ ਵੀ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਵੀਰੇ ਸਿਪਾਹੀ ਆ। ਆ ਮੇਰੇ ਨਾਲ ਇਹ ਸਾਰੇ ਸਿਪਾਹੀ ਨੇ, ਇਹ ਕਿਸਾਨ ਜਥੇਬੰਦੀ ਦੇ ਅਸੀਂ ਸਿਪਾਹੀ ਆ। ਅਸੀਂ ਆਪਣਾ ਸਿਪਾਹੀ ਸਿਪਾਹੀ ਇੱਕੋ ਰੈਂਕ ਹੈ।
ਸਾਡੇ ਨਾਲ ਜੰਗ ਸਿੰਘ ਨੇ, ਜੋ ਕਿ ਬਲਾਕ ਪਟਿਆਲਾ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੀ ਟੀਮ ਤੋਂ ਨੇ, ਇਹ ਖਜ਼ਾਨਚੀ ਨੇ। ਇਹਨਾਂ ਨਾਲ ਗੱਲਬਾਤ ਕਰਾਵਾਂਗੇ ਤੇ ਇਹਨਾਂ ਨੂੰ ਵੀ ਕੁਝ ਗੱਲਾਂ ਪੁੱਛਾਂਗੇ। ਕੀ ਹਾਲ ਹੈ ਸਰ?
ਬਹੁਤ ਵਧੀਆ ਜੀ, ਬਹੁਤ ਵਧੀਆ, ਪੂਰੇ ਡਟੇ ਵੇ ਆ, ਪੂਰੇ ਡਟੇ ਵੇ।
ਕਿਵੇਂ ਡਟੇ ਹੋਏ ਹੋ? ਅੱਛਾ, ਕੀ ਨਾਮ ਹੈ ਜੀ?
ਜੰਗ ਸਿੰਘ, ਪਿੰਡ ਮੂਨਖੜਾ,
ਜੰਗ ਸਿੰਘ, ਪਿੰਡ ਮੂਨਖੇੜਾ। ਕੀ ਅਹੁਦਾ ਜੀ ਤੁਹਾਡੇ ਕੋਲ ਪਾਰਟੀ 'ਚ?
ਬਲਾਕ ਪਟਿਆਲਾ, ਖਜ਼ਾਨਚੀ, ਰਾਜੇਵਾਲ ਜੱਟ।
ਕਿਹੜੀ ਜਥੇਬੰਦੀ? ਰਾਜੇਵਾਲ ਜਥੇ। ਕੀ ਲੱਗਦਾ ਵੀ ਹੁਣ ਜਿਵੇਂ ਸਾਰੇ ਬਾਰਡਰ ਦੁਆਰ ਤੋਂ ਘਿਰ ਗਏ, ਖਨੌਰੀ ਘਿਰ ਗਿਆ, ਆਪਣੇ ਨੇੜੇ ਨਜ਼ਦੀਕ ਪੈਂਦੇ ਆ, ਸ਼ੰਭੂ ਘਿਰ ਗਿਆ, ਤੇ ਹੁਣ ਤੁਸੀਂ ਉਰੇ ਪਟਿਆਲਾ ਟੂਲ ਪਲਾਜ਼ਾ ਤੇ ਨਾਭਾ ਪਟਿਆਲਾ ਤੇ ਬੈਠੇ ਹੋ, ਕਿਸ ਤਰ੍ਹਾਂ ਲੱਗਦਾ ਵੀ ਕੀ ਅੱਗੇ ਧਰਨਾ ਅੱਗੇ ਜਾਊਗਾ ਜਾਂ ਅੱਗੇ ਕੂਚ ਕਰੋਗੇ ਦਿੱਲੀ ਕੰਨੀ?
ਦੇਖੋ, ਧਰਨਾ ਤਾਂ ਪਿੱਛੇ ਹਟਣ ਦਾ ਸਵਾਲ ਨਹੀਂ ਹੈ।
ਠੀਕ ਹੈ ਜੀ।
ਪਹਿਲਾਂ ਵਖਰੇਵੇਂ ਵੀ ਥੇ, ਹੁਣ ਸਾਰੀਆਂ ਬਾਈ ਤਰੀਕ ਤਾਈਂ ਜਥੇਬੰਦੀਆਂ ਇਕੱਠੀਆਂ ਹੋ ਜਾਣ, ਮੀਟਿੰਗ ਚੱਲ ਰਹੀ, ਸਾਰੀਆਂ ਇੱਕ ਹੋ ਕੇ ਦਿੱਲੀ ਜਾਣਾ ਹੀ ਜਾਣਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ। ਅੱਛਾ।
ਅਗਰ ਜੇ ਸਾਡੀਆਂ ਮੰਗਾਂ ਇੱਥੇ ਹੀ ਬੈਠੇ ਮੰਨ ਲੈਣ, ਅਸੀਂ ਵੀ ਪਰੇਸ਼ਾਨ ਨਹੀਂ ਹੋਵਾਂਗੇ, ਸਰਕਾਰ ਵੀ ਨਹੀਂ ਹੋਊਗੀ, ਅਸੀਂ ਇਸ ਗੱਲ ਤੇ ਵਾਪਸ ਵੀ ਨਹੀਂ ਗਏ।
ਠੀਕ ਹੈ ਜੀ। ਠੀਕ ਠੀਕ ਹੈ। ਠੀਕ ਹੈ।
ਹੁਣ
ਤੇ ਰਾਜੇਵਾਲ, ਅੱਛਾ, ਹੋਰ ਦੱਸੋ।
ਹਾਂ, ਰਾਜੇਵਾਲ ਦੇ ਸਾਡੀ ਜਥੇਬੰਦੀ ਕੁਛ ਟੋਲ ਪਲਾਜ਼ਾ 'ਤੇ ਹੈ, ਕੁਛ ਮਹਾਰਾਜ ਪਟਿਆਲੇ ਦੇ ਉੱਥੇ ਧਰਨੇ ਦੇ ਵਿੱਚ ਹੈ, ਦੋਏ ਜਗ੍ਹਾ ਸਾਡੇ ਘੇਰੇ ਹੋਏ ਨੇ।
ਠੀਕ ਹੈ। ਦੋ ਜਗ੍ਹਾ ਘੇਰੇ ਹੋਏ ਨੇ। ਤੇ ਰਾਜੇਵਾਲ ਜੀ, ਮੈਂ ਆਪਣਾ ਜਥੇਬੰਦੀ ਇੱਕ ਗੱਲ ਤੁਹਾਨੂੰ ਪੁੱਛਦਾ ਜੰਗ ਸਿੰਘ ਜੀ, ਕਿ ਪਹਿਲਾਂ ਕਦੇ ਕਈ ਬੰਦੇ ਟਿਕਟਾਂ ਲੈ ਗਏ ਸੀ, ਤੁਹਾਨੂੰ ਵੀ ਪਤਾ, ਤੇ ਹੁਣ ਤਾਂ ਨਹੀਂ ਕਿਤੇ ਉਹੀ ਕੰਮ ਹੋਊਗਾ?
ਦੇਖੋ, ਹਾਲੇ ਤਾਂ ਕੋਈ ਵਿਚਾਰ ਹੈ ਹੀ ਨਹੀਂ ਵੀ ਪਹਿਲਾਂ ਚਲੋ ਕੁਛ ਇਹ ਜਿਹੜੇ ਪੋਲੀਟੀਕਲ ਪਾਰਟੀਆਂ ਹੁੰਦੀਆਂ ਨੇ ਉਹਨਾਂ ਨੇ ਬੜੀ ਸਹਿ ਦਿੱਤੀ, ਰਾਜੇਵਾਲ ਨੂੰ ਹਵਾ ਦਿੱਤੀ, ਤੈਨੂੰ ਮੁੱਖ ਮੰਤਰੀ ਬਣਾ ਰਹੇ ਹਾਂ ਤੈਨੂੰ, ਹਾਂ, ਉਹਦੇ ਕਰਕੇ ਜ਼ਿਆਦਾ ਫਿਰ ਸਨ ਇਹ ਹੋਇਆ ਵੀ ਸ਼ਾਇਦ ਕਿਸਾਨ ਇੱਕ ਹੋ ਜਾਣਗੇ, ਕਿਸਾਨ ਇੱਕ ਨਹੀਂ ਹੋਏ, ਉਹਦੇ ਕਰਕੇ ਉਹ ਇਲੈਕਸ਼ਨ ਲੜ ਬੈਠਿਆ।
ਹੂੰ ਹੂੰ ਹਾਂ, ਮਤਲਬ ਇਹੀ ਰੌਲਾ। ਠੀਕ ਹੈ। ਠੀਕ ਹੈ। ਕਿਉਂਕਿ ਕਿਉਂਕਿ ਕਿਸਾਨ ਯੂਨੀਅਨ ਦਾ ਧਰਨਾ ਬਹੁਤ ਲੰਬਾ ਸੰਘਰਸ਼ ਆ, ਸਾਢੇ ਸੱਤ ਸੌ ਕਿਸਾਨ ਸ਼ਹੀਦ ਵੀ ਹੋਇਆ, ਤੇ ਉਹ ਤੋਂ ਬਾਅਦ ਜਿਹੜੇ ਤਾਂ ਕਿਸਾਨ ਯੂਨੀਅਨ 'ਚ ਹੀ ਲੜੇ ਉਹ ਗੱਲ ਤਾਂ ਠੀਕ ਹੈ, ਜਿਹੜੇ ਅਦਰ ਪਾਰਟੀਆਂ 'ਚ ਚਲੇ ਗਏ ਉਹ ਵੀ ਕਿਤੇ ਨਾ ਕਿਤੇ ਇਫੈਕਟ ਕਰਦਾ।
ਵੈਸੇ ਉਹ ਲੜਨਾ ਨਹੀਂ ਚਾਹੀਦਾ। ਨਹੀਂ, ਉਹ ਤਾਂ ਕਰਦਾ ਹੀ ਕਰਦਾ।
ਕੋਈ ਬੀਜੇਪੀ 'ਚ ਵਗ ਗਿਆ, ਕੋਈ ਕਾਂਗਰਸ 'ਚ ਵਗ ਗਿਆ ਹੋਊਗਾ।
ਨਹੀਂ, ਉਹ ਕਰਦਾ ਹੀ ਕਰਦਾ। ਸਾਡਾ ਮੇਨ ਹੈ ਜਿਹੜਾ ਮੇਨ ਹੈਗਾ ਪੰਜਾਬ ਨੂੰ ਬਚਾਉਣ, ਪੰਜਾਬ ਨੂੰ।
ਹੂੰ ਪੰਜਾਬ ਨੂੰ ਬਚਾਉਣਾ। ਠੀਕ ਹੈ।
ਇੱਥੇ ਗਰੀਬ ਵੀ ਹੈ, ਮਜ਼ਦੂਰ ਹੈ, ਸਭ ਮੁਲਾਜ਼ਮ ਨੇ, ਕਿਸਾਨ ਨੇ।
ਹੂੰ
ਇਹਨਾਂ ਨਾਲ ਸਰਕਾਰ ਬਹੁਤ ਨਜਾਇਜ਼ ਕਰ ਰਹੀ ਹੈ, ਧੱਕਾ ਕਰ ਰਹੀ ਹੈ। ਆਹ ਵੀ ਕੋਈ ਅਧਿਕਾਰ ਨਹੀਂ ਸਰਕਾਰ ਦਾ ਜਿਹੜਾ ਉੱਥੇ ਅੱਥਰੂ ਗੈਸ ਛੱਡ ਦੇਣ।
ਠੀਕ ਹੈ ਜੀ।
ਕਿਸਾਨ ਨੇ ਤੁਹਾਡੇ ਦੇਸ਼ ਦੇ ਨੇ। ਇਹ ਗੱਲ ਇਹ ਹੈ, ਬਾਰਡਰ ਤੇ ਤਾਰਾਂ ਲਾਤੀਆਂ, ਸਰਾਸਰ ਗੱਲ ਇਹ ਬਿਲਕੁਲ ਨਹੀਂ।
ਹੂੰ ਤੁਸੀਂ ਤੇ ਤੁਸੀਂ ਤਾਂ ਇੱਕ ਨੰਗਲ ਨਹੀਂ ਕਰ ਰਹੇ ਹੋ, ਤੁਸੀਂ ਕਿਹੜਾ ਅੱਗੇ ਕਹਿੰਦੇ ਵੀ ਰੌਲਾ ਪਾਉਣਾ, ਕਹਿੰਦੇ ਅਸੀਂ ਤਾਂ ਲੰਘਣਾ।
ਨਹੀਂ, ਪਿੱਛੇ ਅਸੀਂ ਸਵਾ ਸਾਲ ਨਹੀਂ ਬੈਠ ਕੇ ਆਏ, ਕਿਸੇ ਦੇ ਸੋਟੀ ਵੀ ਨਹੀਂ ਮਾਰੀ, ਬਿਲਕੁਲ ਸ਼ਾਂਤਮਈ।
ਹਾਂ, ਠੀਕ ਹੈ ਜੀ।
ਅਸੀਂ ਲੰਗਰ ਹੋਰ ਲੋਕਾਂ ਨੂੰ ਵੀ ਛਕਾਇਆ ਉੱਥੇ, ਹੁਣ ਵੀ ਛਕਾਵਾਂਗੇ।
ਠੀਕ ਹੈ। ਪਰ ਇਹ ਜਿਹਾ ਕੀ ਹੋ ਗਿਆ? ਪਹਿਲਾਂ ਤੁਸੀਂ ਸਵਾ ਸਾਲ ਬੈਠ ਕੇ ਆਏ ਹੋ, ਉੱਥੇ ਲੰਘਣ ਵੀ ਦਿੱਤਾ, ਦਿੱਲੀ ਤੱਕ ਵੀ ਗਏ ਹੋ, ਪਰ ਹੁਣ ਲੰਘਣ ਕਿਉਂ ਦਿੱਤਾ, ਲੰਘਣ ਕਿਉਂ ਨਹੀਂ ਦਿੱਤਾ ਜਾ ਰਿਹਾ?
ਇਹ ਕਿਹੜੀ ਇਹ ਸਰਕਾਰ ਦੇ ਲੀਡਰ, ਇਹ ਗੱਲ ਇਹ ਹੈ, ਅਸਲ ਤਾਂ ਦੀਨ ਧਰਮ ਤੋਂ ਗਿਰ ਚੁੱਕੇ ਹੈ।
ਠੀਕ ਹੈ ਜੀ।
ਇਹਨਾਂ ਨੂੰ ਕੋਈ ਪਤਾ ਹੀ ਨਹੀਂ ਹੈ ਵੀ ਅਸੀਂ ਪਰਜਾ ਦੀ ਸੰਭਾਲ ਕਰਨੀ ਹੈ ਕਿ ਆਪਦਾ ਹੀ ਢਿੱਡ ਪਾਲਣਾ। ਉਹ ਸਿਰਫ ਆਪਦੇ ਢਿੱਡ ਨੂੰ ਇਹ ਪਰਜਾ ਨੂੰ ਮਾਰ ਰਹੇ। ਤਾਂ ਗੱਲ ਇਹ ਹੈ, ਜਿਹੜਾ ਪੰਜਾਬ ਹੈ ਇਹ ਨਹੀਂ ਇਹ ਕੁਛ ਹੋਣ ਦਊ। ਅਸੀਂ ਦਿੱਲੀ ਤੋਂ ਮੰਗਾਂ ਮਨਾਵਾਂਗੇ, ਹਾਲੇ ਪਹਿਲਾਂ ਉਰ ਘੇਰੇ ਵਿੱਚ ਟੋਲ ਪਲਾਜ਼ਾ ਵਗੈਰਾ, ਤਾਂ ਮੰਗਾਂ ਮਨਾਉਣ ਜਾਵਾਂਗੇ ਅਸੀਂ ਸਾਰੇ ਕਿਸਾਨ ਜਥੇਬੰਦੀਆਂ ਇੱਕ ਹੋ ਕੇ ਦਿੱਲੀ ਅਸੀਂ ਪਹੁੰਚਣਾ ਹੀ ਪਹੁੰਚਣਾ, ਪਹੁੰਚਣਾ, ਰੁਕਦੇ
ਪਹੁੰਚਣਾ ਹੀ ਪਹੁੰਚਣਾ, ਰੁਕਦੇ ਨਹੀਂ। ਤੁਸੀਂ ਦੇਖ ਸਕਦੇ ਹੋ ਜੰਗ ਸਿੰਘ ਜੀ ਸਾਡੇ ਨਾਲ ਨੇ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੋਂ, ਨਾ ਰਾਜੇਵਾਲ ਤੋਂ।
ਜਾਂ
ਇਹ ਕਹਿੰਦੇ ਵੀ ਅਸੀਂ ਦਿੱਲੀ ਪਹੁੰਚਾਂਗੇ ਹੀ ਪਹੁੰਚਾਂਗੇ, ਅਸੀਂ ਰੁਕਦੇ ਨਹੀਂ ਹੈਗੇ, ਜੋ ਮਰਜ਼ੀ ਹੋਈ ਜਾਵੇ,
ਰੁਕਦੇ ਨਹੀਂ। ਹਾਂ, ਅਸੀਂ ਜਾਣਾ ਹੀ ਜਾਣਾ।
ਜਾਣਾ ਹੀ ਜਾਣਾ, ਕਹਿੰਦੇ ਅਸੀਂ ਰੁਕਦੇ ਨਹੀਂ। ਚਲੋ ਅਗਲਾ ਕੀ ਹੁੰਦਾ, ਕੀ ਅਗਲੀ ਕਿਸਾਨ ਕਾਰਵਾਈ ਕਰਦੇ ਨੇ, ਕੀ ਅੱਗੇ ਫੈਸਲੇ ਆਉਂਦੇ ਨੇ ਜਥੇਬੰਦੀਆਂ ਦੇ, ਉਹ ਤੁਹਾਨੂੰ ਫੇਰ ਦਿਖਾਵਾਂਗੇ। Thank you, ਧੰਨਵਾਦ। ਕੀ ਲੜੋਗੇ?
ਨਹੀਂ, ਨਹੀਂ, ਕਲੀਅਰ ਹੈ ਜੀ, ਮੈਂ ਝੰਡੇ ਥੱਲੇ ਆ ਜੀ।
ਕਲੀਅਰ ਕਲੀਅਰ ਹੈ, ਮੈਂ ਲਾਈਵ ਚੱਲਣਾ ਤੁਹਾਡਾ। ਹਾਂ, ਓਕੇ, ਕਿਉਂਕਿ ਇਹ ਰਿਕਾਰਡ 'ਚ ਰਹਿਣਾ ਹੈ।
ਨਹੀਂ, ਅਸੀਂ ਰਿਕਾਰਡ 'ਚ ਰਹੇ ਜੀ।
ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਤੁਹਾਡੀ ਗੱਲ ਕਰਦਾ।
ਮੈਂ ਪਰਸਨਲ ਆਪਣੀ ਗੱਲ ਕਰ ਰਿਹਾ।
ਹਾਂ, ਠੀਕ ਹੈ,
ਨਹੀਂ ਜੀ, ਅਸੀਂ ਰਾਜਨੀਤੀ ਦੇ ਵਿੱਚ ਨਹੀਂ ਆਵਾਂਗੇ, ਨਾ ਆਏ ਆ ਨਾ ਆਉਣਾ।
ਠੀਕ ਹੈ, ਠੀਕ ਹੈ,
ਹਾਂ, ਇਹ ਜ਼ਰੂਰ ਹੈ ਤੁਹਾਡੇ ਨਾਭੇ ਧਰਮਸੋਤ ਮੰਤਰੀ ਰਿਹਾ, ਉਹਦੇ ਖਿਲਾਫ ਵੀ ਅਸੀਂ ਧਰਨਾ ਲਾਇਆ ਪਾਰਕਿੰਗ ਨੂੰ ਲੈ ਕੇ।
ਠੀਕ ਹੈ,
ਨੱਬੇ ਪਿੰਡ ਲੱਗਦੇ ਨੇ, ਪਾਰਕਿੰਗ ਨੂੰ ਲੈ ਕੇ ਸਤਾਈ ਦਿਨ ਦਾ ਧਰਨਾ ਇਕੱਲੇ ਬੰਦੇ ਨੇ ਲਾਇਆ।
ਠੀਕ ਹੈ।
ਤੁਹਾਡੇ ਮਾਣਯੋਗ ਇਸ ਟਾਈਮ ਐਮ ਐਲ ਏ ਦੇਵ ਮਾਨ ਜੀ ਨੇ, ਉਹ ਸਾਡੇ ਧਰਨੇ 'ਚ ਅੱਠ ਪਿੰਡਾਂ ਦਾ ਪੀਣ ਵਾਲਾ ਪਾਣੀ ਖਰਾਬ ਸੀ, ਸਾਡੇ ਧਰਨੇ 'ਚ ਬੈਠੇ, ਲੇਕਿਨ ਜਿੱਤਣ ਸਾਰ ਉਹ ਪਲਟੀ ਮਾਰ ਗਏ। ਚੌਦਾਂ ਅਗਸਤ ਨੂੰ ਇਹ ਆਜ਼ਾਦੀ ਵਾਲੇ ਦਿਨ ਤੋਂ ਇੱਕ ਦਿਨ ਪਹਿਲਾਂ ਮੈਂ ਉਹਨਾਂ ਦੇ ਖਿਲਾਫ ਇੱਕ ਦਿਨ ਦਾ ਧਰਨਾ ਲਾਇਆ। ਕਹਿਣ ਦਾ ਭਾਵ ਮੇਰਾ ਇਹ ਹੈ ਵੀ ਅਸੀਂ ਰਾਜਨੀਤੀ ਤੋਂ ਦੂਰ ਹੋ ਕੇ ਸਮਾਜ ਨੂੰ ਕਿਵੇਂ ਸਾਫ਼ ਰੱਖ ਸਕਦੇ ਹਾਂ। ਮੇਰੀ ਨਿੱਜੀ ਸੋਚ ਹੈ, ਰਾਜਨੀਤਿਕ ਇਹ ਬਹੁਤ ਦਲਦਲ ਹੈ, ਉਹਦੇ 'ਚ ਅਸੀਂ ਵੜਨਾ ਨਹੀਂ ਚਾਹੁੰਦੇ।
ਠੀਕ ਹੈ। ਤੁਸੀਂ ਦੇਖ ਸਕਦੇ ਹੋ ਹਰਵਿੰਦਰ ਨਾਭਾ ਜੀ ਸਾਡੇ ਨਾਲ ਇਸ ਟਾਈਮ ਮੌਜੂਦ ਨੇ ਵਾ, ਤੇ ਇਹਨਾਂ ਨੇ ਕਿਹਾ ਵੀ ਅਸੀਂ ਸੇਵਾਦਾਰ ਹਾਂ, ਬਲਾਕ ਪ੍ਰਧਾਨ ਨੇ ਕਿਸਾਨ ਯੂਨੀਅਨ ਅ, ਪੰਜਾਬ ਦੇ, ਤੇ ਇਹਨਾਂ ਨੇ ਕਿਹਾ ਵੀ ਮੈਂ ਪੋਲੀਟੀਕਲ 'ਚ ਨਹੀਂ ਕਦੇ ਆਵਾਂਗਾ। ਜਿਹੜੇ ਸਾਡੇ ਬੰਦਿਆਂ ਨੇ ਪਹਿਲਾਂ ਇਲੈਕਸ਼ਨ ਲੜੀ ਹੈ ਉਹਨਾਂ ਦਾ ਆਪਣਾ ਹੋ ਸਕਦਾ, ਉਹਨਾਂ ਤੋਂ ਗ- ਇਹ ਕਹਿੰਦੇ ਨੇ ਵੀ ਉਹਨਾਂ ਤੋਂ ਗਲਤੀ ਹੋ ਗਈ, ਠੀਕ ਹੈ, ਪਰ ਇਹ ਆਉਣਾ ਵਕਤ ਦੱਸੂਗਾ ਵੀ ਕੌਣ ਕਿੱਧਰ ਨੂੰ ਜਾਂਦਾ। ਸਾਡੇ ਨਾਲ ਅ, ਹਰਵਿੰਦਰ ਬਾਈ ਨਾਭਾ।